ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਉਮੀਦ ਆ ਸਾਰੇ ਠੀਕ ਠਾਕ ਹੋਵੋਗੇ। ਬਾਸਮਤੀ ਦੇ ਰੇਟਾਂ ਸੰਬੰਧੀ ਅਪਡੇਟ ਜਿਹੜੀ ਲੈ ਕੇ ਹਾਜ਼ਰ ਹੋਏ ਆ। ਬਾਸਮਤੀਆਂ ਦੇ ਰੇਟ ਕੀ ਕੀ ਰਹੇ ਨੇ ਅਤੇ ਕੀ ਕੀ ਤੇਜ਼ੀ ਆ ਰਹੀ ਹੈ, ਕਿੰਨੀ ਕਿੰਨੀ ਤੇਜ਼ੀ ਆ ਰਹੀ ਹੈ, ਸਾਰੇ ਆਪਾਂ ਅਪਡੇਟ ਤੁਹਾਨੂੰ ਦੇਵਾਂਗੇ। ਅੱਜ ਤਰੀਕ ਹੋ ਚੁੱਕੀ ਹੈ ਜੀ 14 ਨਵੰਬਰ। 14 ਨਵੰਬਰ ਨੂੰ ਬਾਸਮਤੀਆਂ ਦੇ ਰੇਟਾਂ 'ਚ ਕਿੰਨੀ ਕੁ ਤੇਜ਼ੀ ਆਈ ਹੈ, ਸਾਰੀ ਗੱਲਬਾਤ ਆਪਾਂ ਜਿਹੜੀ ਅੱਜ ਵੀਡੀਓ ਦੇ ਵਿੱਚ ਕਰਾਂਗੇ। ਅਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਤਾਂ ਕਿ ਹੋਰ ਕਿਸਾਨ ਵੀਰਾਂ ਤੱਕ ਪਹੁੰਚਦੀ ਰਹੇ ਵੀਡੀਓ। ਅਤੇ ਅੱਜ ਸ਼ੁਰੂ ਕਰਦੇ ਹਾਂ ਜੀ। ਸਭ ਤੋਂ ਪਹਿਲਾਂ ਆਪਾਂ ਗੱਲਬਾਤ ਕਰਦੇ ਹਾਂ ਬਟਾਲਾ ਮੰਡੀ ਦੀ। ਬਟਾਲਾ ਮੰਡੀ 'ਚ 1121 ਦੇ ਰੇਟ ਰਹੇ ਨੇ ਜੀ 4215 ਰੁਪਏ ਜਿਹੜਾ ਹੱਥ ਨਾਲ ਝਾੜਿਆ ਹੋਇਆ ਅਤੇ 4000 ਜਿਹੜਾ ਕੰਬਾਈਨ ਨਾਲ ਕੱਟਿਆ ਹੋਇਆ ਦਾ ਰੇਟ ਰਿਹਾ। ਅਤੇ 17-18 ਦਾ ਰੇਟ ਰਿਹਾ ਜੀ 3845 ਰੁਪਏ ਹੱਥ ਨਾਲ ਅਤੇ 3555 ਰੁਪਏ ਜਿਹੜਾ ਕੰਬਾਈਨ ਨਾਲ। ਅੱਗੇ ਗੱਲ ਕਰਦੇ ਹਾਂ ਜੀ ਸਮਾਣਾ ਮੰਡੀ ਦੀ। ਸਮਾਣਾ ਮੰਡੀ 'ਚ 1121 ਦਾ ਰੇਟ ਰਿਹਾ 4020 ਰੁਪਏ ਅਤੇ 17-18 ਦਾ ਰੇਟ ਰਿਹਾ ਜੀ 3750 ਰੁਪਏ। 1885 ਦਾ ਰੇਟ ਰਿਹਾ ਜੀ 3800 ਰੁਪਏ ਅਤੇ 1847 ਦਾ ਰੇਟ ਰਿਹਾ ਜੀ 2920 ਰੁਪਏ। 1509 ਦਾ ਰੇਟ ਰਿਹਾ ਜੀ 3300 ਰੁਪਏ। ਅਤੇ ਮਾਨਸਾ ਮੰਡੀ ਦੀ ਗੱਲ ਕਰੀਏ ਤਾਂ 1509 ਦਾ ਰੇਟ ਰਿਹਾ 2800 ਤੋਂ ਲੈ ਕੇ 3180 ਰੁਪਏ ਕੰਬਾਈਨ ਰੇਟ। 1847 ਦਾ ਰੇਟ ਰਿਹਾ ਜੀ 2700 ਤੋਂ ਲੈ ਕੇ 2950 ਰੁਪਏ ਕੰਬਾਈਨ। 17-18 ਦਾ ਰੇਟ ਰਿਹਾ ਜੀ 3200 ਤੋਂ ਲੈ ਕੇ 3520 ਰੁਪਏ ਅਤੇ 1401 ਦਾ ਰੇਟ ਰਿਹਾ 3100 ਤੋਂ ਲੈ ਕੇ 3510 ਰੁਪਏ। ਜਿਹੜੇ 1401 ਦੇ ਰੇਟ ਦੇ ਵਿੱਚ ਤਕਰੀਬਨ ਤੇਜ਼ੀ ਦੇਖਣ ਨੂੰ ਮਿਲ ਰਹੀ ਹੈ। 1509 ਦਾ ਵੀ ਰੇਟ ਬਹੁਤ ਤੇਜ਼ੀ ਫੜ ਚੁੱਕਿਆ। ਪੰਜਾਬ ਦੀਆਂ ਮੰਡੀਆਂ 'ਚ ਜਿਹੜਾ ਹੁਣ 3300 ਤੋਂ ਯਾਨੀ ਕਿ 3410 ਰੁਪਏ ਤੱਕ ਜਿਹੜੀ ਪਹੁੰਚ ਚੁੱਕੀ ਹੈ ਜੀ। ਅਤੇ ਅੱਗੇ ਗੱਲ ਕਰਦੇ ਹਾਂ ਜੀ ਮੁਕਤਸਰ ਮੰਡੀ ਦੀ। 1509 ਦਾ ਰੇਟ ਰਿਹਾ ਜੀ 2700 ਤੋਂ ਲੈ ਕੇ 3025 ਰੁਪਏ ਅਤੇ 17-18 ਦਾ ਰੇਟ ਰਿਹਾ 3200 ਤੋਂ ਲੈ ਕੇ 3495 ਰੁਪਏ ਅਤੇ 1401 ਦਾ ਰੇਟ ਰਿਹਾ ਜੀ 3300 ਤੋਂ ਲੈ ਕੇ 3560 ਰੁਪਏ। 1885 ਦਾ ਰੇਟ ਰਿਹਾ ਜੀ 3400 ਤੋਂ ਲੈ ਕੇ 3715 ਰੁਪਏ ਕੰਬਾਈਨ ਨਾਲ। 1121 ਦਾ ਰੇਟ ਰਿਹਾ ਜੀ 3700 ਤੋਂ ਲੈ ਕੇ 4005 ਰੁਪਏ ਕੰਬਾਈਨ ਨਾਲ। 1847 ਦਾ ਰੇਟ ਰਿਹਾ ਜੀ 2600 ਤੋਂ ਲੈ ਕੇ 2810 ਰੁਪਏ ਕੰਬਾਈਨ ਨਾਲ। ਅੱਗੇ ਗੱਲ ਕਰਦੇ ਹਾਂ ਜੀ ਸੰਗਰੂਰ ਮੰਡੀ ਦੀ। ਸੰਗਰੂਰ ਮੰਡੀ 'ਚ 1509 ਲੱਗਿਆ ਜੀ 2900 ਰੁਪਏ ਤੋਂ ਲੈ ਕੇ 3415 ਰੁਪਏ, ਜਿਹੜੀ 1509 ਦੇ ਵਿੱਚ ਤੇਜ਼ੀ ਦੇਖਣ ਨੂੰ ਮਿਲੀ ਹੈ। ਬਹੁਤ ਤੇਜ਼ੀ ਆ ਚੁੱਕੀ ਹੈ ਜੀ 3415 ਰੁਪਏ। 1847 ਦਾ ਰੇਟ ਰਿਹਾ ਜੀ 2600 ਤੋਂ ਲੈ ਕੇ 3000। 1401 ਦਾ ਰੇਟ ਰਿਹਾ 3000 ਤੋਂ ਲੈ ਕੇ 3700 ਰੁਪਏ। ਜਿਹੜਾ 1401 ਮੁਸਲ ਜਿਹੜਾ ਮਤਲਬ 3300 3200 ਤੱਕ ਖੜ੍ਹਾ ਸੀ ਤਾਂ ਇਹ 3700 ਰੁਪਏ ਤੱਕ ਜਿਹੜਾ ਪਹੁੰਚ ਚੁੱਕਿਆ। 1121 ਦਾ ਰੇਟ ਰਿਹਾ ਜੀ 3200 ਤੋਂ ਲੈ ਕੇ 4000 ਰੁਪਏ। 17-18 ਦਾ ਰੇਟ ਰਿਹਾ 3000 ਤੋਂ ਲੈ ਕੇ 3500 ਰੁਪਏ। ਅਤੇ ਨਾਭਾ ਮੰਡੀ ਦੀ ਗੱਲ ਕਰੀਏ ਤਾਂ ਨਾਭਾ ਮੰਡੀ 'ਚ 1121 ਵਿਕਿਆ ਜੀ 3700 ਤੋਂ ਲੈ ਕੇ 3950 ਰੁਪਏ ਅਤੇ 1718 ਦਾ ਰੇਟ ਲੱਗਿਆ 3200 ਤੋਂ ਲੈ ਕੇ 3750 ਰੁਪਏ ਅਤੇ 1847 ਦਾ ਰੇਟ ਲੱਗਿਆ ਜੀ 2600 ਤੋਂ ਲੈ ਕੇ 3025 ਰੁਪਏ। 1509 ਦਾ ਰੇਟ ਲੱਗਿਆ 2700 ਤੋਂ ਲੈ ਕੇ 3215 ਰੁਪਏ। ਸ੍ਰੀ ਅੰਮ੍ਰਿਤਸਰ ਸਾਹਿਬ ਦੀ ਜਿਹੜੀ ਮੰਡੀ ਭਗਤਾਂ ਵਾਲੀ, ਉੱਥੇ 1718 ਦਾ ਰੇਟ ਰਿਹਾ 3350 ਰੁਪਏ ਅਤੇ ਜਿਹੜੀ ਹੱਥ ਨਾਲ ਝਾੜੀ ਹੋਈ ਦਾ ਰੇਟ ਲੱਗਿਆ ਜੀ 3799 ਰੁਪਏ। 1121 ਦਾ ਰੇਟ ਰਿਹਾ ਜੀ 3000 ਤੋਂ ਲੈ ਕੇ 3950 ਰੁਪਏ, ਜਿਹੜਾ ਕੰਬਾਈਨ ਨਾਲ ਰੇਟ ਲੱਗਿਆ ਕੱਟੇ ਹੋਏ ਝੋਨੇ ਦਾ, ਅਤੇ 4101 ਰੁਪਏ ਜਿਹੜਾ ਹੱਥ ਨਾਲ ਝਾੜੇ ਹੋਏ ਝੋਨੇ ਦਾ ਰੇਟ ਲੱਗਿਆ ਜੀ। 1509 ਦਾ ਰੇਟ ਲੱਗਿਆ 3100 ਰੁਪਏ ਅਤੇ 1847 ਦਾ ਰੇਟ ਲੱਗਿਆ ਜੀ 2500 ਤੋਂ ਲੈ ਕੇ 2750 ਰੁਪਏ। ਇਹ ਸਨ ਕੁਝ ਮੰਡੀਆਂ ਦੇ ਰੇਟ ਜਿਹੜੇ ਆਪਾਂ ਤੁਹਾਡੇ ਨਾਲ ਰੇਟ ਸਾਂਝੇ ਕੀਤੇ ਨੇ। ਅਤੇ ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਅਤੇ ਕਿਉਂਕਿ ਹੋਰ ਕਿਸਾਨ ਵੀਰਾਂ ਤੱਕ ਜਿਹੜੀ ਵੀਡੀਓ ਪਹੁੰਚਦੀ ਰਹੇ, ਜਾਣਕਾਰੀ ਪਹੁੰਚਦੀ ਰਹੇ ਉਹਨਾਂ ਤੱਕ। ਚੈਨਲ 'ਤੇ ਬਣੇ ਰਹਿਣ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ ਅਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਜੀ। ਕੱਲ੍ਹ ਨੂੰ ਨਵੀਂ ਅਪਡੇਟ ਨਾਲ ਮਿਲਦੇ ਹਾਂ, ਤਦ ਤੱਕ ਲਈ ਧੰਨਵਾਦ, ਸਤਿ ਸ੍ਰੀ।